ਵੈਰੋਵਾਲ ਵੀਰ ਦੀ ਲਿਖੀ ਕਵਤਾ ਹੈ ਉਹ ਗੱਲ ਸੁਣੋ ਕਦੇ ਗੁਰੂ ਨਾਨਕ ਦੇ ਖਿੜ ਖੜਾ ਕੇ ਹੱਸਦੇ ਦੀ ਫੋਟੋ ਵੇਖੀ ਹੈ ਬੋਲੋ ਤੁਹਾਡੇ ਦਿਮਾਗ ਵਿੱਚ ਵੀ ਆਇਆ ਕਦੇ ਬਾਬਾ ਹੱਸਦਾ ਖਿੜਿਆ ਹੋਇਆ ਚੜ੍ਹਦੀ ਕਲਾ ਚ ਜਿੱਥੇ ਗੁਰੂ ਨਾਨਕ ਨੂੰ ਵੇਖੋਗੇ ਐਦਾਂ ਬੈਠਾ ਚ ਮਾਇੂਸ ਪਿਕਚਰਾਂ ਵੇਖੋ ਇੱਦਾਂ ਦੀਆਂ ਬਣਾਈਆਂ ਇਤਿਹਾਸ ਵਿੱਚ ਦਿਮਾਗ ਚ ਫੇਟੇ ਦਾ ਦਾ ਕੀਤਾ ਹੈ ਜਦੋਂ ਵੀ ਗੁਰੂ ਨਾਨਕ ਵਾਰੇ ਤੁਸੀਂ ਸੋਚੋਗੇ ਤੇ ਐ ਸੋਚੋਗੇ ਵੀ ਗੰਭੀਰ ਹੋ ਕੇ ਅੱਖਾਂ ਬੰਦ ਕਰਕੇ ਬੈਠੇ ਤਾਂ ਹੀ ਤੇ ਭਰਾਓ ਮੇਰੇਓ ਤੁਸੀਂ ਬਾਹਰ ਜਿੰਨਾ ਹੱਸ ਲੈਂਦੇ ਐ ਕਦੇ ਗੁਰਦੁਆਰੇ ਵਿੱਚ ਜਾ ਕੇ ਵੀ ਖਿੜ ਕੇ ਹੱਸੇ ਐ ਇੱਥੇ ਤੁਸੀਂ ਐਦਾਂ ਬੈਠਦੇ ਆ ਬਿਲਕੁਲ ਗੰਭੀਰ ਹੋ ਕੇ ਆ ਤੇ ਆਪਾਂ ਆਪਣੇ ਦੀਵਾਨ ਚ ਹਾਸੂਸ ਲਈਦਾ ਕਈ ਵਾਰੀ ਨਹੀਂ ਤੇ ਬੱਤੇ ਹੱਸਣ ਦੀ ਗੱਲ ਵੀ ਨਹੀਂ ਕਰਦਾ ਕੋਈ ਉੱਪਰ ਵਾਲੇ ਵੀ ਮੂਹ ਜਾਂ ਬਣਾ ਕੇ ਬੈਠੇ ਰਹਿੰਦੇ ਐ ਥੱਲੇ ਵਾਲੇ ਵੀ ਉਦਾਂ ਹੀ ਆਕੜ ਕੇ ਬੈਠੇ ਰਹਿੰਦੇ ਕਹਿੰਦੇ ਹੱਸਣਾ ਤੇ ਮਨਾ ਹੋਸ਼ ਰਹਿਣਾ ਤੇ ਮਨਾ ਇਹੀ ਕਹਿੰਦੇ ਸਾਰੇ ਤੇ ਗੁਰੂ ਨਾਨਕ ਦੀ ਹੱਸਦੇ ਦੀ ਫੋਟੋ ਵੀ ਵੇਖੀ ਕਰੇ ਵੀ ਕਿਤੇ ਅਸੀਂ ਵੀ ਹੱਸਣ ਲੱਗ ਜਾਈਏ ਖੇੜ ਖੜਾ ਕੇ ਮਰਦਾਨੇ ਨਾਲ ਗੱਲਾਂ ਕਰਦੇ ਹੋਣ ਤੇ ਨਾਲੇ ਹੱਸਦੇ ਹੋਣ ਹਾਸਾ ਤੇ ਉੱਡ ਗਿਆ ਸਾਡੀ ਜ਼ਿੰਦਗੀ ਚ ਤੇ ਸਾਡਾ ਬਾਬਾ ਦੀ ਹਾਸਾ ਤੇ ਅਸੀਂ ਕੋਈ ਹਸੀਏ ਐਦਾਂ ਤਾਂ ਨਹੀਂ ਗੁਰੂ ਨਾਨਕ ਦੀ ਪਿਕਚਰ ਬਣਾਤੀ ਹੱਸਣਾ ਬਣਾ ਕਰਤਾ ਪਰ ਪਿਆਰਿਓ ਹਾਸਾ ਤੇ ਜ਼ਿੰਦਗੀ ਸੀ ਸਾਡੇ ਤੇ ਉਹ ਪਾਸ਼ਾ ਆ ਲੋਕੀ ਬੱਟੇ ਮਾਰਦੇ ਆ ਸਾਡਾ ਬਾਬਾ ਉਦੋਂ ਵੀ ਹੱਸਦਾ ਹੈ ਲੋਕੀ ਭੂਤ ਨਾ ਪਤਾਲਾ ਕਹਿੰਦੇ ਸਾਡਾ ਬਾਬਾ ਉਦੋਂ ਵੀ ਹੱਸ ਕੇ ਟਾਲਦਾ ਹੈ ਤੇ ਸਾਡੇ ਪਾਸ਼ਾ ਕੱਢਿਆਂ ਤੇ ਪਏ ਆ ਕੱਢਿਆਂ ਤੇ ਪਏ ਵੀ ਹੱਸਦੇ ਆ ਹਾਸਾ ਤੇ ਸਾਡੀ ਜ਼ਿੰਦਗੀ ਸੀ ਪਰਿਓਰਟੀ ਸੀ ਸਾਡੀ ਹਾਸਾ ਤੇ ਹੈ ਹੀ ਸੀ ਸਾਡਾ ਤੇ ਸਾਡਾ ਤੇ ਬਸਲਾ ਹੀ ਹੱਸਣ ਦਾ ਸੀ ਸਾਡੀ ਤਾਂ ਸਿੱਖੀ ਹਾਸੇ ਤੇ ਖੱਟੀ ਸੀ ਖੁਸ਼ ਰਹਿ ਚੜਦੀ ਕਲਾ 'ਚ ਰਹਿਣਾ ਤੇ ਸਸਤੇ ਗੰਭੀਰ ਗੰਭੀਰ ਚਿਹਰੇ ਵੇਖਣੇ ਹੋਣ ਧਰਮ ਸਥਾਨਾਂ ਤੇ ਜਾਓ ਡੱਡ ਡੱਡ ਜੇ ਬੱਦੇ ਬੈਠੇ ਵੇਖਣੇ ਹੋਣ ਗੁਰ ਧਰਮ ਸਥਾਨਾਂ ਤੇ ਜਾਓ ਬੰਦਾ ਨਾਲ ਢੋਲ ਆ ਕੇ ਲੱਭਦੇ ਹੋਣ ਵੀ ਢਾਸਵਾ ਲਾ ਕੇ ਬਈਏ ਧਰਮ ਸਥਾਨਾਂ ਤੇ ਜਾਓ ਬੋਰ ਹੋਏ ਬੱਦੇ ਲੱਗ ਰਹੇ ਨੇ ਇਹ ਧਰਮ ਸਥਾਨਾਂ ਦੇ ਅੰਦਰ ਬੰਦਾ ਬੋਰ ਹੋਇਆ ਉਤਸ਼ਾਹ ਭਰਿਆ ਪਿਆ ਆ ਪੈਲਸ ਦੇ ਡੇੜੇ ਵੇਖੋ ਜਾ ਕੇ ਕਿਵੇਂ ਟੱਪਦੇ ਨੇ ਲੋਕ ਸ਼ਾਲਾ ਮਾਰਦੇ ਨੇ ਉੱਥੇ ਹਾਸੇ ਨੇ ਇੱਥੇ ਮਾਇੂਸੀ ਹੈ ਫਿਰ ਤੁਸੀਂ ਕਹਿੰਦੇ ਐ ਕਿ ਸਾਡੇ ਬੱਚੇ ਗੁਰਦੁਆਰਿਆਂ ਚ ਕਿਉਂ ਨਹੀਂ ਆਉਂਦੇ ਤੁਹਾਡੀ ਜਵਾਨੀ ਕਿਉਂ ਨਹੀਂ ਆਉਂਦੀ ਤੁਹਾਡੇ ਨਿਆਣੇ ਕਿਉਂ ਨਹੀਂ ਆਉਂਦੇ ਹਾਸੇ ਵਾਲੇ ਪਾਸੇ ਨੂੰ ਭੱਜਣਗੇ ਭਰਾਵੋ ਗੁਰਦੁਆਰਿਆਂ ਚ ਹਾਸੇ ਲੈਓ ਤੁਹਾਡੇ ਨਿਆਣੇ ਗੁਰਦੁਆਰੇ ਵੀ ਆਉਣਗੇ ਭੱਜੇ ਆਉਣਗੇ ਦੌੜੇ ਆਉਣ ਹੱਸਣਾ ਤੇ ਸਿੱਖੋ ਖੁਸ਼ ਰਹਿਣਾ ਤੇ ਸਿੱਖੋ ਤੇ ਸਾਡਾ ਬਾਬਾ ਖੁਸ਼ ਸੀ ਮੈਂ ਰਾਤ ਵੀ ਕਿਹਾ ਸੀ ਉਹ ਹੱਸਦੇ ਹੋਣ ਇਹਨੇ ਤਾਈ ਮਰਦਾਨੇ ਵਰਗਾ ਨਾਲ ਤੁਰ ਪਿਆ ਮਰਦਾਨਾ ਜਿਹੜੇ ਪਰਿਵਾਰ ਚੋਂ ਸੀ ਉਹ ਤਾਂ ਟਪਕਾਮੀ ਹਸਾਉਣ ਦਾ ਕਰਦਾ ਸੀ ਤੇ ਮੈਨੂੰ ਲੱਗਦਾ ਮਰਦਾਨਾ ਕੱਲਾ ਰਵਾਵ ਕਰਕੇ ਨਹੀਂ ਮਰਦਾਨੇ ਨੂੰ ਰੱਖਿਆ ਹੀ ਤਾਂ ਹੋਣਾ ਵੀ ਯਾਰ ਛੁਗਲ ਖੁੰਦਾ ਰਹਿੰਦਾ ਹੱਸਦੇ ਹਾਸੇ ਹਾਸੇ ਚ ਹੀ ਬੜਾ ਕੁਝ ਸਮਝਾ ਦਿੰਦੇ ਹੋਣਗੇ ਦੁਨੀਆ ਨੂੰ ਉਹ ਭੇੜੇ ਮੂੰਹ ਵਾਲੇ ਰੋਣ ਵਾਲੇ ਬੰਦੇ ਦੀ ਗੱਲ ਸੁਣਦਾ ਕਿਹੜਾ ਹੈ ਭੇੜੇ ਮੂੰਹ ਦਾ ਮਤਲਬ ਕਾਲਾ ਨਹੀਂ ਪਿਹੜੇ ਮੂੰਹ ਦਾ ਮਤਲਬ ਹੈ ਕਹਿ ਰਿਹਾ ਜਿਹੜਾ ਮੂੰਹ ਬਣਾ ਕੇ ਰੱਖਦਾ ਭੇੜਾ ਦੁਖੀ ਦੁਖੀ ਰਹਿੰਦਾ ਹੈ ਉਹਦੀ ਗੱਲ ਕੋਣ ਸੁਣਦਾ ਹੈ ਉਹ ਪਸੰਦ ਕੀ ਤੂੰ ਐ ਇਥੇ ਕਿਤਾਬਾਂ ਬਣਾਤਾ ਤੁਸੀਂ ਗੁਰੂ ਨਾਨਕ ਦੇ ਤਾਂ ਕੋਈ ਪਿਕਚਰ ਬਾਬੇ ਦੀ ਹੱਸਦੇ ਦੀ ਵੇਖੀ ਉਹਨਾਂ ਦਾ ਤੇ ਯਾਰ ਹੈ ਵਰਦਾਨਾ ਪਹਿਲਾ ਦਾ ਮਰਦਾਨਾ ਇਹਦਾ ਸੇਵਕ ਨਹੀਂ ਵਰਦਾਨਾ ਵਰਦਾਨਾ ਬਾਬੇ ਦਾ ਯਾਰ ਹੈ ਤੇ ਭਰਾਵੋ ਭੇੜੋ ਅਸੀਂ ਵੀ ਸੇਵਕ ਨਹੀਂ ਅਸੀਂ ਬਾਬੇ ਦੇ ਯਾਰ ਬਣਨਾ ਹੈ ਯਾਰੀ 'ਚ ਗੱਲਾਂ ਖੁੱਲ ਕੇ ਹੁੰਦੀ ਐ ਹਾਸੇ 'ਚ ਹੁੰਦੀ ਐ ਪਿਆਰ ਪੈਂਦਾ ਐ ਸੇਵਕਾਂ ਦਾ ਨਹੀਂ ਬਣ ਸਕਦਾ ਕਦੇ ਦੂਰੀਆਂ ਰਹਿਣਗੀਆਂ ਤੂੰ ਥੱਲੇ ਮੈਂ ਉੱਤੇ ਤੂੰ ਨੀਵਾ ਮੈਂ ਉੱਚਾ ਮੈਂ ਮਹਾਰਤੂ ਐਵੇਂ ਹੀ ਐ ਪਰ ਜਦੋਂ ਯਾਰਾ ਯਾਰ ਬਣ ਗਿਆ ਨਾ ਸਵਾਦ ਫੇਰ ਵਖਿਓ ਜ਼ਿੰਦਗੀ ਵਿੱਚ ਮਰਦਾਨਾ ਅਸੀਂ ਬਾਬੇ ਦਾ ਯਾਰ ਬਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਹੈ ਕੌਣ ਬਣਾਵੇ ਫੋਟੋ ਇਹੋ ਜੀ ਖੜੇ ਝੋਟੀ 'ਤੇ ਮਰਦਾਨੇ ਨੂੰ ਸਮਝੀ ਜਾਇਓ ਖੜੇ ਝੋਟੀ 'ਤੇ ਮਰਦਾਨੇ ਨੂੰ ਹੱਥ ਜੋੜ ਕੇ ਨਹੀਂ ਝੋਟੀ 'ਤੇ ਆ ਕੇ ਖੜੇ ਆ ਪਿਕਚਰ ਦਬਾ ਕੇ ਚ ਲਿਆਇਓ ਬਾਬੇ ਦੇ ਤਾਨੂੰ ਬਾਬਾ ਜਿਆਦਾ ਪਿਆਰਾ ਲੱਗਣ ਲੱਗ ਜੂ ਖੜੇ ਝੋਟੀ ਪਾ ਪਰਦਾਨੇ ਨੂੰ ਜਿਵੇਂ ਖਾਸ ਵੇ ਉਹ ਤਾ ਦੱਸ ਦੇ ਦੀ ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਪੇ ਨਾਨਕ ਹੱਸਦੇ ਦੀ ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਲ ਖਾਸ ਖਾਸ ਇੱਕ ਤਾਂ ਮੱਝਾਂ ਚਾਰਨ ਜਾਂਦੇ ਦੀ ਖੇਤਾਂ ਨੂੰ ਪਾਣੀ ਲੰਬੇ ਦੀ ਸੋਟੀ ਵਾਲਾ ਹੱਥ ਤਾਂ ਝੁੱਕ ਕੇ ਮਸਤੀ ਵਿੱਚ ਪਾਣੀ ਗੰਬੇ ਦੀ ਸਾਨੂੰ ਤੇ ਐਂ ਲੱਗਦਾ ਅੱਖਾਂ ਬੰਦ ਕਰਕੇ ਬੈੰਦੇ ਹੋਣਗੇ ਫਿਰ ਸ਼ਬਦ ਪੜ੍ਹਦੇ ਹੋਣਗੇ ਐ ਕਿਉਂ ਨਹੀਂ ਕਹਿੰਦੇ ਐ ਨਾਲੇ ਸੋਟੀ ਫੜ ਕੇ ਮੱਝਾ ਘਮਾਉਂਦੇ ਸੀ ਉਦੋਂ ਹੀ ਪਾਣੀ ਘਾਉਂਦੇ ਸੀ ਨਾਲ ਇੱਕ ਮੱਝਿਆ ਚਾਰਣ ਜਾਂਦੇ ਨਹੀਂ ਖੇਤਾਂ ਨੂੰ ਪਾਣੀ ਲੰਦੇ ਦੀ ਸੋਟੀ ਵਾ ਹੱਥ ਤਾਂ ਚੁੱਕ ਕੇ ਮਸਤੀ ਵਿੱਚ ਬਾਣੀ ਵਰਦੇ ਦੀ ਕਿਸੇ ਆੜ ਦੇ ਕੰਡੇ ਬੈਠ ਜਿਵੇਂ ਆੜ ਕਹਿੰਦੇ ਆ ਜੀ ਖਾਲ ਨੂੰ ਮਾਜੇ ਵਾਲੇ ਆੜ ਕਹਿੰਦੇ ਆ ਕਿਸੇ ਆੜ ਦੇ ਕੰਡੇ ਬੈਠ ਜਿਵੇਂ ਕੋਈ ਰਚਨਾ ਨਵੀਂ ਰਚ ਦੇ ਦੀ ਕੋਈ ਵੀਰ ਪੜਾ ਦਿਓ ਹੋਟੋਵੇ ਮੇਰੇ ਬਾਪੇ ਨਾਲ ਹੱਸਦੇ ਦੀ ਇੱਕ ਹਾਕਮਾ ਦੇ ਨਾਲ ਆਪਰ ਤੂੰ ਜਾਪਰ ਕਹਿੰਦੇ ਦੀ ਇੱਕ ਹਾਥੀ ਚੱਕੀ ਚਲਾਉਂਦੇ ਦੀ ਇੱਕ ਕੈਦ ਖਾਤੇ ਵਿੱਚ ਰਹਿੰਦੇ ਦੀ ਜਦ ਪਾਪਾ ਕੈਦ ਚੋਂ ਛੁੱਟਿਆ ਸੀ ਮਰਦਾ ਚ ਨੱਚਦੇ ਦੀ ਆ ਸੁਣਿਓ ਗੱਲ ਵਾਹ ਬੜਾਓ ਫੋਟੋ ਜਦ ਬਾਪਾ ਕੈਦ ਚੋਂ ਛੁੱਟਿਆ ਸੀ ਮਰਦਾਂ ਦੇ ਖੁਸ਼ੀ ਚ ਨੱਚਦੇ ਦੀ ਕੋਈ ਵੀਰ ਬੜਾ ਦਿਓ ਫੋਟੋ ਵੇ ਮੇਰੇ ਬਾਪੇ হাসদে দি লোক ਤਾਂ ਤੋਂ ਪੈਤੇ ਰੋੜਿਆ ਦੀ ਚਖ ਮਾਲ ਤੋਂ ਪੜ ਗਏ ਫੋੜਿਆ ਦੀ ਕੋਈ ਬੋਤੀ ਪੀੜ ਦਿਖਾਇਓ ਨਾ ਨਾਲ ਖੜੇ ਜੋ ਨਾਲ ਜਦ ਜੇ ਫੋਟੋ ਬਣਾਓਗੇ ਇਹ ਜੀ ਬਣਾਇ ਬਹੁਤੀ ਭੀੜ ਦਾ ਵਿਖਾਓ ਬਾਬੇ ਨਾਲ ਜਿਹੜੇ ਅਸਲੀ ਖੜੇ ਸੀ ਉਹ ਬਥੇ ਥੋੜੇ ਜਿਹੜੇ ਅਸਲੀ ਸੀ ਲੋਕਾਂ ਤੋਂ ਪੈਂਦੇ ਰੋੜੀਆਂ ਦੀ ਜਖਮਾਂ ਤੋਂ ਮੜ ਗਏ ਥੋੜੀਆਂ ਦੀ ਭੋਤੀ ਪੀੜ ਦਿਖਾਇਓ ਨਾ ਜੋ ਤਾਨ ਥੜੇ ਸੀ ਓੜਿਆ ਦੀ ਪਿੰਡ ਦੀਆ ਸੱਥਾ ਵਿੱਚ ਬੈ ਕੇ ਗੱਲ ਨੁਕਤੇ ਵਾਲੀ ਦੱਸਦੇ ਦੀ ਕੋਈ ਵੀਰ ਬੁੜਾ ਦਿਓ ਭੋਟੋ ਵੇ ਮੇਰੇ ਬਾਪੇ ਨਾਲ ਕਸਦੇ ਦੀ ਇੱਕੋ ਰੋੜਿਆ ਉੱਤੇ ਸੁੱਤਿਆ ਦੀ ਪਰ ਤਰ ਕੇ ਟੁੱਟ ਗਏ ਜੁੱਤੀਆਂ ਦੀ ਜੋ ਫੂਨ ਸੀ ਪੀਂਦੇ ਲੋਕਾਂ ਦਾ ਹਾਂ ਕਬ ਤੋਂ ਪੜ ਗਏ ਕੁੱਤਿਆਂ ਦੀ ਆਹਾ ਵੈਰੋਵਾਲ ਦੀ ਕਲਮ ਕਮਾਲ ਐ ਫੇਰ ਕੌਣ ਲਗੇ ਇੱਕ ਰੋੜ ਆ ਉੱਤੇ ਸੁੱਤਿਆਂ ਦੀ ਪਰ ਤਰ ਕੇ ਟੁੱਟ ਗਏ ਜੁੱਤੀਆਂ ਦੀ ਜੋ ਖੂਨ ਸੀ ਪੀਂਦੇ ਲੋਕਾਂ ਦਾ ਹਾਂ ਕਬ ਕੱਤਿਆ ਦੀ ਇੱਕ ਵੈਰੋ ਵਾਲਾ ਫੋਟੋ ਇੱਕ ਵੈਰੋ ਵਾਲਾ ਬੜਾ ਫੋਟੋ ਹਰ ਹਾਨ ਅਦੱਪ ਵਿੱਚ ਵਸਦੇ ਦੀ ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਪੇ ਦਾ ਹੱਸਦੇ ਨਾਲ ਬੋਲੋ ਇੱਕ ਵੈਰੋ ਵਾਲ ਬਣਾ ਫੋਟੋ ਹਰ ਹਾਲ ਅਨੰਦ ਵਿੱਚ ਵਸਦੇ ਦੀ ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਪੇ ਨਾਨਕ ਹੱਸਦੇ ਦੀ ਮੇਰੇ ਬਾਪੇ ਨਾਨਕ ਹੱਸਦੇ ਦੀ ਉਹ ਮੇਰੇ ਬਾਪੇ ਨਾਲ ਕੋ ਹੱਸਦੇ ਦੀ ਐਸੀ ਫੋਟੋ ਬਣਾ ਵਾਹ ਜਿੱਥੇ ਬਾਬਾ ਹੱਸਦਾ ਵੀ ਤੁਸੀਂ ਪ੍ਰਭੂ ਸੱਥਾ ਚ ਬੈ ਕੇ ਨੁਕਤੇ ਦੀ ਗੱਲ ਜੇ ਬਾਬੇ ਤੋਂ ਸੁਣਦੇ ਤੇ ਅਸੀਂ ਵੀ ਸੱਥਾ ਚ ਬੈ ਕੇ ਨੁਕਤੇ ਦੀਆਂ ਗੱਲਾਂ ਕਰਾਂ ਆ ਗੱਲਾਂ ਦਾ ਪ੍ਰਚਾਰ ਹੋਵੇ ਬਾਬਾ ਇਦਾਂ ਸੀ ਬਾਬਾ ਇਦਾਂ ਸੀ ਬਾਬਾ ਸਾਡਾ ਇਦਾਂ ਸੀ ਤੇ ਮੈਂ ਦਾਵੇ ਨਾਲ ਕਹਿੰਦਾ ਜੀ ਅੱਜ 50% ਲੋਕ ਗੁਰੂ ਨਾਨਕ ਦੀ ਪਰਸਨੈਲਿਟੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਸੱਥਾ 'ਚ ਬੈ ਕੇ ਨੁਕਤੇ ਆ ਦੀਆਂ ਗੱਲਾਂ ਕਰਨ ਲੱਗ ਜਾ ਰਹੇ ਸੀ ਤਾਂ ਸ਼ਾਦੀ ਸੀ ਖੇਡਣੇ ਐਨੇ 100 ਸਾਲ ਹੋ ਗਏ ਆ ਅੱਜ ਨੂੰ ਤੇ ਯੁੱਗ ਬਦਲ ਜਾਂਦਾ ਅਸੀਂ ਉਹੇ ਜਿਹੇ ਰੋਹੇ ਜੀ ਰਹੇ ਕਿਉਂ ਸੱਤ ਸਾਡੇ ਤੇ ਸ਼ਾਂ ਕਰੇਗਾ ਦੀ ਅਸੀਂ 20 ਲੱਖ ਲੈ ਕੇ ਜਾਈਏ ਤੇ ਸਾਦਾ ਨੂੰ ਖਵਾਈਏ ਇਹ ਸਾਡੇ ਤੋਂ ਹੋਣਾ ਨਹੀਂ ਜਿੰਨੇ ਕੰਮ ਬਾਬਾ ਜੀ ਆਲੇ ਦੱਸਿਆ ਪੱਥਰ ਰੋਕਣਾ ਓਸਾਥੋਂ ਰੋਕਿਆ ਨਹੀਂ ਜਾਣਾ ਇਸ ਕਰਕੇ ਅਸੀਂ ਬਾਬੇ ਵਰਗੇ ਬਾੜੀ ਨਹੀਂ ਸਕੇ ਤੇ ਅਸਲੀ ਪਿਕਚਰ ਗੁਰੂ ਨਾਨਕ ਦੀ ਹੁੰਦੀ ਸਾਡੇ ਸਾਹਮਣੇ ਤੇ ਸਾਡੇ ਭੈੜਾ ਨੇ ਭਰਾਵਾਂ ਨੇ ਕਹਿਣਾ ਸੀ ਮੈਂ ਵੀ ਗੁਰੂ ਨਾਨਕ ਵਰਗਾ ਬਣਾਗਾ ਮੈਂ ਵੀ ਯਾਰ ਬਣਾਗਾ ਬਾਬੇ ਦਾ ਮੈਂ ਵੀ ਕਰਾਂਗਾ ਮੈਂ ਵੀ ਕਰਾਂਗਾ ਮੈਂ ਵੀ ਕਰਾਂਗਾ ਸਾਨੂੰ ਕੀ ਮਤਲਬ ਹੈ ਜੀ ਅਸੀਂ ਗੁਰੂ ਵਰਗੇ ਬਣਨਾ ਐਸਤੇ ਬਸ ਪ੍ਰਭਾਤ ਫੇਰੀਆਂ ਕਰ ਲੀਆ ਗੁਰੂ ਨਾਨਕ ਨੂੰ ਖੁਸ਼ ਕਰ ਲਓ ਜੀ ਬਾਬਾ ਜੀ ਆਏ ਜੀ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਕਿਹੜੀ ਧੁੰਦ ਉਹੀ ਅਗਿਆਨਤਾ ਹੈ ਉਹੀ ਸਾਰਾ ਕੁਝ ਹੈ ਖੜਾ ਇੱਕ ਪੁਜਾਰੀ ਉਹ ਕੁੰਡਲੀ ਬਣਾਉਣ ਵਾਲਾ ਤੇ ਪ੍ਰਭਾਤ ਫੇਰੀ ਦੇ ਗੇਟ ਅੱਗੇ ਆਪਣੇ ਘਰੇ ਖੜਾ ਗੇਟ ਅੱਗੇ ਪ੍ਰਭਾਤ ਫੇਰੀ 'ਚ ਲੋਕ ਜਾ ਰਹੇ ਐ ਮਿੱਟੀ ਧੁੰਦ ਜਗ ਚਾਨਣ ਹੋਆ ਮਿੱਟੀ ਧੁੰਦ ਜਗ ਚਾਨਣ ਹੋਆ ਕਹਿੰਦਾ ਠਹਿਰ ਜੋ ਅਲ ਦਿਨ ਚੜ ਲੈਣ ਦਿਓ ਮੇਰੇ ਕੋਲ ਹੀ ਟੇਵੇ ਬਣਾਉਣ ਆਓਗੇ ਜਨਮ ਪੱਤਰੀਆਂ ਲੈ ਕੇ ਮੇਰੇ ਕੋਲ ਹੀ ਆਉਣਾ ਤੁਸੀਂ ਕਿਹੜੀ ਧੁੱਦ ਬਿਟੀ ਹੈ ਤੁਹਾਡੀ ਸਾਰੇ ਪੁੱਠੇ ਕੰਮ ਕਰਦੇ ਤੁਸੀਂ ਅਸੀਂ ਸਾਡੇ ਤੋਂ ਪੁੱਛੇ ਬਿਨਾ ਤੁਸੀਂ ਵਿਆਹ ਨਹੀਂ ਰੱਖਦੇ ਕੁੰਡਲੀਆਂ ਬੁਲਾਏ ਬਿਨਾ ਤੁਹਾਡੀ ਜ਼ਿੰਦਗੀ ਨਹੀਂ ਲੰਘਦੀ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ ਝੂਠ ਨਾ ਬੋਲ ਪਾਂਡੇ ਸੱਚ ਕਹੀਏ ਐਵੇਂ ਨਾ ਗੁਮਰਾਹ ਕਰ ਬਹਿ ਜਾਂਦਾ ਲਾ ਕੇ ਦੱਬੀਆਂ ਜਿਹਾ ਗਣ ਗਣ ਆ ਗਣਤੀਆਂ ਜਿਹਾ ਕਰਦਾ ਗਣ ਗਣ ਜੋਤਕ ਕੰਢੀ ਕਿੰਨੀ ਬੜਾ ਸੁਣਾ ਮੈਂ ਤਤ ਨਾ ਚੀਨੀ ਝੂਠ ਬੋਲਦਾ ਗੁਰੂ ਨਾਨਕ ਦੇਵ ਜੀ ਸਭ ਝੂਠੇ ਐ ਆ ਜਨ ਪੱਤਰੀਆਂ ਬਣਾਉਣ ਵਾਲੇ ਸਭ ਬਕਵਾਸ ਕਰਦੇ ਐ ਕਹਿੰਦੇ ਨਾ ਸਾਰੇ ਗੁਰੂ ਨਾਨਕ ਜੀ ਕਹਿੰਦੇ ਹੁੰਦੇ ਸੀ ਤੇ ਜੇ ਸਿੱਖ ਬਾਬੇ ਨਾਨਕ ਜੀ ਨੂੰ ਪੜਦੇ ਹੁੰਦੇ ਤੇ ਕਿਉਂ ਟੁੰਡਲੀਆਂ ਦੇ ਚੱਕਰਾਂ 'ਚ ਪੈਂਦੇ ਕਿਉਂ ਜਨ ਪੱਤਰੀਆਂ ਬਣਾਉਦੇ ਪੜਿਆ ਹੀ ਨਹੀਂ ਕਿਸੇ ਨੇ ਸਮਝੀ ਆਈ ਨਹੀਂ ਐਸੇ ਕ੍ਰਾਂਤੀਕਾਰੀ ਵਿਚਾਰ ਸੀ ਮਤਲਬ ਹੀ ਨਹੀਂ ਸੀ ਕੋਈ ਪੰਜਾਬ ਦੇ ਵਿੱਚ ਬੰਦਾ ਇੰਨਾ ਚੱਕਰਾਂ 'ਚ ਪੈ ਜਾਂਦਾ ਕਿਉਂ ਪਏ ਆ ਅਸੀਂ ਤੇ ਬਸ ਸਾਡੇ ਵਰਗਿਆਂ ਨੇ ਸੁਣਾਤਾ ਅਸੀਂ ਚੁੱਪ ਕਰਕੇ ਹੂ ਹੂ ਕਰੀ ਜਾਂਦੇ ਕੋ ਅਸੀਂ ਬਾਪੇ ਦੀ ਅਸਲੀ ਪਿਕਚਰ ਕਦੇ ਵੇਖੀ ਹੋਈ ਨਹੀਂ ਗੁਰੂ ਨਾਨਕ ਨੂੰ ਉਵੇਂ ਵੇਖਿਆ ਹੀ ਨਹੀਂ ਕਦੀ